ਯਾਰ, ਉਹ ਵੇਖੋ, ਜਿੱਥੇ ਖੜ੍ਹ ਕੇ ਤੁਸੀਂ ਖਾ ਪੀ ਸਕਦੇ ਹੋ, ਬਹਿ ਸਕਦੇ ਹੋ। ਤੇ ਫਿਲਮਾਂ ਪੰਜਾਬੀ ਆਪਣੀਆਂ ਹੁਣ ਤਕਰੀਬਨ ਬਹੁਤ ਸ਼ੂਟ ਹੁੰਦੀਆਂ ਆ। ਅਸੀਂ ਡਰਾਈਵਰ ਹਾਇਰ ਕੀਤਾ, ਹਾਇਰ ਕੀਤਾ ਹੁੰਦਾ। ਮਰੀਨਾ ਵੈਸਟ, ਜਿੱਥੋਂ ਆਪਾਂ ਬੋਟ ਲੈਣੀ ਹੈ। ਡਰਾਈਵਰ ਥੱਕ ਗਿਆ ਸਾਡਾ। ਤੈਰਨਾ ਆਉਂਦਾ, ਉਹ ਵਿੱਚ ਸਵਿਮਿੰਗ ਕਰ ਸਕਦੇ ਆ। ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅਸੀਂ ਆਏ ਅੱਜ ਬਾਹਰ ਘੁੰਮਣ ਫਿਰਨ ਤੇ ਅਸੀਂ ਬਾਹਰ ਨਿਕਲੇ ਸੀ, ਅਸੀਂ ਕਿਹਾ ਚੱਲ ਜਾ ਕੇ ਆਨੇ ਆਂ ਕਿਤੇ, ਕਿੰਨੇ ਦਿਨ ਹੀ ਹੋ ਗਏ ਆ ਕਿਤੇ ਗਏ ਨਹੀਂ ਆ ਘੁੰਮਣ। ਅਸੀਂ ਹੁਣ ਆਏ ਸੀ ਇੱਥੇ ਪਾਰਨਡੋਰਫ ਦੇ ਨਾਲ ਹੈ ਇੱਕ Neusiedler See, Neusiedler am See, ਹਨਾ। ਤਕਰੀਬਨ ਸਾਰੇ ਲੋਕ ਆਏ ਆ, ਉਹਨਾਂ ਨੇ ਦੇਖਿਆ ਹੋਇਆ ਇੱਥੇ ਆਣ ਕੇ। ਤੇ ਇੱਥੇ ਨਾ ਪਹਿਲਾਂ ਬੋਟ ਨਹੀਂ ਸੀ ਮਤਲਬ ਚੱਲਦੀਆਂ, ਕਈ ਵਾਰੀ ਚੱਲਦੀਆਂ, ਕਈ ਵਾਰੀ ਨਹੀਂ ਚੱਲਦੀਆਂ। ਹੁਣ ਜਦੋਂ ਲਾਸਟ ਅਸੀਂ ਆਏ ਸੀ ਇੱਥੇ ਵੀਡੀਓ ਬਣਾਉਣ, ਤੇ ਉਦੋਂ ਕਹਿੰਦੇ ਸੀ ਇੱਥੇ ਬੋਟ ਨਹੀਂ ਚੱਲਦੀ, ਇੱਥੇ ਬੋਟ ਨਹੀਂ ਚੱਲਦੀਆਂ। ਤੇ ਹੁਣ ਇੱਥੇ ਤਕਰੀਬਨ ਉਹਨਾਂ ਨੇ ਮੇਬੀ ਸ਼ਾਇਦ ਬੋਟ ਸ਼ੁਰੂ ਕਰ ਦਿੱਤੀਆਂ ਆ। ਤੇ ਅਸੀਂ ਕਿਹਾ ਚੱਲ ਜਾ ਕੇ ਦੇਖ ਕੇ ਆਨੇ ਆ। ਤੇ ਇੱਥੇ ਦਾ ਵਿਊ ਬਹੁਤ ਸੋਹਣਾ ਆ। ਤੇ ਪਾਰਨਡੋਰਫ ਤੋਂ ਥੋੜ੍ਹੀ ਜਿਹੀ ਅੱਗੇ ਆ, 5-10 ਕਿਲੋਮੀਟਰ ਸ਼ਾਇਦ ਸਾਈਡ ਨੂੰ ਪੈ ਜਾਂਦਾ ਆ। ਤੇ ਅਸੀਂ ਹੁਣ ਆਏ ਆ, ਮੈਂ, ਅਮਰਵੀਰ ਭਾਜੀ, ਤੇ ਅਸੀਂ ਕਿਹਾ ਚਲੋ ਘੁੰਮ ਫਿਰ ਕੇ ਆਨੇ ਆਂ, ਨਾਲੇ ਦੇਖ ਕੇ ਆਨੇ ਆਂ ਉੱਥੇ ਦਾ ਵਿਊ ਕੀ ਹੈ। ਪਰ ਇੱਥੇ ਦਾ ਵਿਊ ਬਹੁਤ ਸੋਹਣਾ ਆ ਤੇ ਮਤਲਬ ਆਉਣ ਵਾਲਾ ਆ ਵੀ ਆਉਣਾ ਚਾਹੀਦਾ ਆ, ਘੁੰਮਣਾ ਫਿਰਨਾ ਚਾਹੀਦਾ ਇੱਥੇ ਆਣ ਕੇ, ਕਿਉਂਕਿ ਇੱਥੇ ਦਾ ਵਿਊ ਜਿਹੜਾ ਆ ਉਹ ਬਹੁਤ ਵਧੀਆ ਲੱਗਿਆ ਮੈਨੂੰ। ਜਦੋਂ ਭਾਜੀ ਨੇ ਮੈਨੂੰ ਦਿਖਾਇਆ ਤੇ ਮੈਨੂੰ ਐਂ ਹੀ ਲੱਗਿਆ, ਯਾਰ ਇੱਥੇ ਤੇ ਭਾਜੀ ਕੋਈ ਫਿਲਮ ਨਹੀਂ ਸ਼ੂਟ ਹੋਈ, ਭਾਜੀ ਯਾਰ ਇੱਥੇ ਕੋਈ ਫਿਲਮ ਨਹੀਂ ਸ਼ੂਟ ਹੋਈ। ਉਹ ਕਹਿੰਦਾ ਕਿਹੜੀ ਫਿਲਮ? ਮੈਂ ਕਿਹਾ ਯਾਰ ਇੱਕ ਹੈ ਸੀ ਸ਼ਾਇਦ ਅਕਸ਼ੇ ਕੁਮਾਰ ਦੀ। ਕਹਿੰਦਾ ਨਹੀਂ ਨਹੀਂ ਭਰਾਵਾ, ਇੱਥੇ ਕੋਈ ਫਿਲਮ ਨਹੀਂ ਸ਼ੂਟ ਹੋਈ। ਆਹ ਆ ਇੱਥੇ ਦਾ ਵਿਊ, ਬੜਾ ਸੋਹਣਾ ਆ, ਬਹੁਤ ਹੀ ਸੋਹਣਾ ਲੱਗ ਰਿਹਾ ਆ ਤੇ ਦੇਖਣ ਮੁਤਾਬਿਕ ਇਹ ਦੇਖਣ ਯੋਗ ਹੈ। ਤੇ ਮੈਂ ਕਿਹਾ ਚਲੋ ਜਾ ਕੇ ਦੇਖ ਕੇ ਆਨੇ, ਨਾਲੇ ਵੀਡੀਓ ਬਣਾ ਕੇ ਆਨੇ ਆਂ। ਤੇ ਇੱਥੇ ਤਾਂ ਮਿੰਟ ਮਿੰਟ ਬਾਅਦ ਜਹਾਜ਼ ਉਤਰ ਰਿਹਾ, ਚੜ੍ਹ ਰਿਹਾ, ਜਿੱਦਾਂ ਫਲੂਗਹਾਫਨ ਦੇ ਵੱਲ। ਤੇ ਵਿਊ ਬਹੁਤ ਵਧੀਆ ਆ। ਤੇ ਇਹ ਜਿਹੜੀ ਝੀਲ ਏ, ਇਹ 320 ਕਿਲੋਮੀਟਰ ਏ, 320 ਕਿਲੋਮੀਟਰ ਏ ਝੀਲ ਸਾਰੀ A to Z। ਇਹਨਾਂ ਨਾ ਵਧੀਆ ਆ। ਇਹਨਾਂ ਨੇ ਨਾ ਥੱਲੇ ਇੱਥੇ ਘਰ ਬਣਾਏ ਆ, ਇੱਥੇ ਸਾਈਡਾਂ ਤੇ ਜਿੱਦਾਂ ਕਹਿ ਲਓ, ਤੇ ਘਰ ਬਣਾਏ ਆ ਤੇ ਵਿੱਚ ਆ ਗੱਡੇ ਘਰ ਆ, ਜਿਹੜੇ ਦਰਖਤ ਆ, ਜਿਹੜੇ ਲੱਕੜਾਂ ਜਿਹੀਆਂ ਲਾਈਆਂ ਹੋਈਆਂ। ਤੇ ਇਹ ਲੱਕੜਾਂ ਲਾਉਣ ਦੇ ਕਾਰਨ ਨਾ ਜਿੱਦਾਂ ਕਹਿ ਲਓ ਵੀ ਥੋੜ੍ਹੀ ਥੋੜ੍ਹੀ ਮਿੱਟੀ ਜਿਹੀ, ਥੋੜ੍ਹਾ ਪਾਣੀ ਜਿੱਦਾਂ ਆ, ਗੰਦਾ ਟਾਈਪ ਕਹਿ ਸਕਦੇ ਆ, ਗੰਦਾ ਨਹੀਂ ਮਤਲਬ ਉਹਦੇ ਨਾਲ ਲੱਕੜਾਂ ਲੁੱਕੜਾਂ ਲਾਈਆਂ ਆ। ਤੇ ਆਹ ਮਰੀਨਾ ਵੈਸਟ, ਜਿੱਥੋਂ ਆਪਾਂ ਬੋਟ ਲੈਣੀ ਆ ਤੇ ਦੇਖਦੇ ਆ ਵੀ ਹੁਣ ਸਾਰਿਆਂ ਨੂੰ ਫੈਮਿਲੀ ਨੂੰ ਬੋਟ ਦਿੰਦੇ ਆ ਕਿ ਨਹੀਂ ਦਿੰਦੇ। ਤੇ ਬਾਕੀ ਉਹ ਸਾਈਡ ਤੇ ਬੱਚਿਆਂ ਦੀ ਪਾਰਕ ਵੀ ਹੈ ਘੁੰਮਣ ਫਿਰਨ ਨੂੰ, ਤੇ ਉੱਧਰ ਵੀ ਜਾ ਕੇ ਆਵਾਂਗੇ।
ਬਹੁਤ ਵਧੀਆ ਆ, ਮੈਨੂੰ ਲੱਗਦਾ ਹੈ ਵੀ ਇੱਕ ਟਾਈਮ ਤੇ ਆਉਣਾ ਚਾਹੀਦਾ ਆ। ਹਾਂਜੀ, ਆਹ ਬੱਚਿਆਂ ਦੇ ਨਾਲ ਹੀ ਜਿੱਥੇ ਬੱਚਿਆਂ ਦੀ ਬੋਟ ਹੈ, ਬੱਚਿਆਂ ਦੀ ਪਾਰਕ ਹੈ ਤੇ ਉਹਦੇ ਨਾਲ ਹੀ ਆ ਇਕੱਲਾ ਨਹਾਉਣ ਵਾਸਤੇ ਵੀ ਹੈ। ਜੇ ਤੁਸੀਂ ਸਵੀਮਿੰਗ ਕਰਨਾ ਚਾਹੁੰਦੇ ਹੋ ਨਾ, ਤੇ ਇੱਧਰ ਸਵੀਮਿੰਗ ਕਰਨ ਵਾਲਾ ਵੀ ਹੈਗਾ ਹਿਸਾਬ ਕਿਤਾਬ, ਤੇ ਜਿਹਨੂੰ ਸਵੀਮਿੰਗ ਆਉਂਦੀ ਤੇ ਉਹ ਸਵੀਮਿੰਗ ਕਰ ਸਕਦਾ ਹੈ। ਚਲੋ, ਅਸੀਂ ਤੇ ਹੁਣ ਸਵੀਮਿੰਗ ਕੀ ਕਰਨੀ ਹੈ, ਅਸੀਂ ਤੇ ਹੁਣ ਦਰਿਆ ਹੀ ਨਾ ਪਾਰ ਕਰ ਜਾਈਏ ਕਿਤੇ, ਸਮੁੰਦਰ ਹੀ ਨਾ ਪਾਰ ਕਰ ਜਾਈਏ। ਤੇ ਬਹੁਤ ਵਧੀਆ ਆ। ਤੇ ਆਹ ਆ ਗਿਆ ਇੱਥੇ ਰੈਸਟੋਰੈਂਟ, ਜਿੱਥੇ ਖੜ੍ਹ ਕੇ ਤੁਸੀਂ ਖਾ ਪੀ ਸਕਦੇ ਹੋ, ਬਹਿ ਸਕਦੇ ਹੋ ਤੇ ਮਜ਼ਾ ਕਰ ਸਕਦੇ ਹੋ। ਤੇ ਵਧੀਆ ਆ। ਹੁਣ ਆਪਾਂ ਇੱਥੇ ਘੁੰਮਦੇ ਫਿਰਦੇ ਹਾਂ। 320 ਕਿਲੋਮੀਟਰ ਹੈ ਜਿਹੜਾ ਇਹ, ਇਹ ਜ਼ਿਆਦਾਤਰ ਆਸਟਰੀਆ ਦੇ ਨਾਲ ਲੱਗਦਾ ਹੈ ਬਾਰਡਰ ਇਹਦਾ, ਆਸਟਰੀਆ ਦੇ ਨਾਲ ਲੱਗਦੀ ਲੇਕ ਤੇ ਹੰਗਰੀ ਦੇ ਨਾਲ ਵੀ ਲੱਗਦੀ ਹੈ। 200 ਕਿਲੋਮੀਟਰ ਦੇ ਕਰੀਬ ਇਹ ਜਿਹੜੀ ਲੱਗਦੀ ਹੈ ਆਸਟਰੀਆ, 200 ਤੋਂ ਜ਼ਿਆਦਾ ਆਸਟਰੀਆ ਦੇ ਨਾਲ ਹੈ ਤੇ ਬਾਕੀ ਸਾਰੀ ਹੰਗਰੀ ਦੇ ਨਾਲ ਲੱਗਦੀ ਹੈ। ਆਹ ਰੈਸਟੋਰੈਂਟ ਹੈ ਇੱਥੇ ਦਾ। ਅਸੀਂ ਡਰਾਈਵਰ ਹਾਇਰ ਕੀਤਾ, ਹਾਇਰ ਕੀਤਾ ਹੁੰਦਾ ਨਾ, ਡਰਾਈਵਰ ਹਾਇਰ ਕਰ ਲਿਆ, ਠੀਕ ਹੈ, ਫੀਰੋਸ਼ਨ ਦੇ ਕੇ ਭਾਜੀ ਦਾ, ਤੇ ਅਸੀਂ ਆ ਗਏ ਬਾਹਰ ਹੁਣ। ਤੇ ਚਲੋ, ਭਾਜੀ ਉੱਦਾਂ ਕਹਿੰਦੇ ਮੈਂ ਗੱਡੀ ਬਹੁਤ ਡਰਾਈਵ ਕੀਤੀ ਹੈ, ਅੱਜ ਬਿਨਾਂ ਸਟਰਾਸੇ ਤੇ ਚੱਲੇਗੀ ਗੱਡੀ ਸਾਡੀ। ਭਾਜੀ, ਆਪਾਂ ਉਹ ਦੂਜੀ ਵੀ ਜਿਹੜੀ ਬੋਟ ਆਪਾਂ ਵੇਖੀ ਸੀ, ਉਹ ਜਿਹੜੀ ਮੋਟਰ ਵਾਲੀ ਪਿੱਛੋਂ, ਉਹ ਵੀ ਲੈ ਸਕਦੇ ਸੀ ਨਾ?
ਪਰ ਉਹ ਛੋਟੀ ਹੁੰਦੀ ਹੈ ਨਾ।
ਲਓ ਜੀ, ਆਪਾਂ ਲੈ ਲਈ ਬੋਟ ਹੁਣ। ਭਾਜੀ, ਉਹਨਾਂ ਸਾਡੇ ਕੋਲ ਪੈਸੇ ਪੁੱਛੇ ਹੀ ਨਹੀਂ।
ਪੈਸੇ ਲਿਖੇ ਹੋਏ ਸੀ ਮੂਹਰੇ।
ਲਿਖੇ ਸੀ? ਮੈਂ ਵੇਖੇ ਨਹੀਂ। ਆਪਾਂ ਹੁਣ ਤੁਰ ਪਏ ਇੱਥੋਂ ਬੋਟ ਲੈ ਕੇ। ਭਾਜੀ, ਇਹ ਕਹਿੰਦੇ 320 ਕਿਲੋਮੀਟਰ ਹੈ। ਹੁਣ ਤੁਸੀਂ ਦੂਜੀ ਸਾਈਡ ਹੀ ਲਾਉਣੀ ਜਾ ਕੇ।
ਉਹ ਵੀ ਓਦਾਂ 320 ਹੋਣੀ ਆ।
ਹੈਂ? ਦਿਖਦਾ ਹੀ ਨਹੀਂ ਤੇ ਪਾਣੀ ਪਾਣੀ ਹੀ ਦਿਖਦਾ ਆ। ਚੁੱਪ, ਚੁੱਪ। ਇੱਧਰ ਇੱਕ ਡਰਾਈਵਰ ਥੱਕ ਗਿਆ ਸਾਡਾ, ਦੂਜਾ ਡਰਾਈਵਰ ਤਿਆਰ ਕੀਤਾ ਹੁਣ, ਠੀਕ ਹੈ, ਛੋਟਾ ਡਰਾਈਵਰ। ਡਰਾਈਵਰ ਸਾਹਿਬ ਇੱਧਰ, ਜੋਰੇ, ਇੱਧਰ ਦੇਖ। ਹਾਂ। ਓਏ, ਓਏ, ਓਏ। ਓ ਵੇਖੋ ਓਏ। ਆ ਜਾਓ, ਆ ਜਾਓ, ਆ ਜਾਓ ਜੋਰੇ, ਇੱਧਰ। ਜੋਰੇ, ਓ, ਘੁੰਮੀ, ਘੁੰਮੀ, ਘੁੰਮੀ।
ਕਾਫੀ ਤੇਜ਼ ਆ, ਕਾਫੀ।
ਬਹੁਤ, ਬਹੁਤ ਭਾਜੀ।
ਐਵੇਂ ਲੱਗਦਾ।
ਹਾਂ, ਲੱਗਦਾ ਹੀ ਉੱਥੋਂ ਇਹ ਤੇ ਮੈਂ ਵੇਖੋ, ਪਾਣੀ ਤੋਂ ਅੱਗੇ ਦਿਖਦਾ ਹੀ ਕੱਖ ਨਹੀਂ।
ਬਾਬਾ, ਓ ਬਾਬਾ, ਇੱਧਰ।
ਚਲਾਉਣੀ ਆ।
ਬਾਬਾ ਜੀ,
ਹਾਂ, ਸਿੱਧੀ ਆ ਜਾ।
ਬਾਬਾ। ਤੇ ਛੋਟੇ ਡਰਾਈਵਰ ਸਾਰੇ ਬਹਿ ਕੇ ਤੇ ਰੈਸਟ ਕਰਨ ਡੇ ਹੁਣ। ਹੁਣ ਵੱਡਾ ਡਰਾਈਵਰ ਲੱਗਾ ਅੱਗੇ। ਤੇ ਆ ਪਿੱਛੇ ਕੋਲਾ ਤੁਹਾਡਾ ਡੁੱਲ ਜਾਣਾ ਹੈ। ਆ ਵੱਲ ਜੋਰੇ ਇੱਧਰ ਉੱਪਰ ਹੋਵੇ।
ਮੈਂ ਉਹ ਹੌਲੀ ਲਾ ਦੀ।
ਉਹ ਭਰਾਵਾ, ਹੈਲੋ, ਉਹ ਸੀਟਾਂ ਦਿੱਤੀਆਂ ਉਹਨਾਂ ਬਹਿਣ ਨੂੰ ਉੱਤੇ। ਆਓ ਸਿਲੰਡਰ ਆ ਜਾ ਉੱਤੇ, ਉਹ ਵਿੱਚੋਂ ਫੜ ਕੇ ਰੱਖੀ ਹੋਵੇ।
ਇੰਜੋਏ ਕਰਦੇ ਪੂਰਾ।
ਓਏ ਪੰਜਾਬ ਸਿੰਘ, ਬੱਚਾ ਪਾਰਟੀ ਆ ਵੇਖ, ਮੂੰਹ 'ਚ ਨਾ ਪਾ ਲੈਣਾ।
ਇਹਦਾ ਕੀ ਫਾਇਦਾ ਹੁੰਦਾ ਹੋਊਗਾ ਜਿਹੜਾ ਹਵਾ ਜੀ ਦਾ ਇਹਦਾ?
ਇਹ ਭਾਜੀ ਹਵਾ ਦੇ ਹਿਸਾਬ ਨਾਲ ਲੋਕੇਸ਼ਨ ਜਾਂਦੇ ਹੋਣੇ ਆ।
ਉਹ ਨਹੀਂ, ਉਹ ਕਾਕਾ ਛੋਟਾ ਆ, ਉਹ ਖਾ ਨਹੀਂ ਸਕਦਾ।
ਜਾ ਇੱਧਰ ਜਾਬ ਉਹ ਵੇ।
ਦੇਖੇ ਚਲਾਮਾ ਰੁਕ ਜਾ, ਰੁਕਾ ਰਿਹਾ, ਰੁਕੀ ਰਿਹਾ, ਦੇਖ ਲਈ ਧਿਆਨ ਨਾਲ ਪਿੱਛੇ ਤੇ।
ਹੈ ਚਲਾਈ ਰੱਖੋ, ਕੋਈ ਚੱਕਰ ਹੈ ਕੋਈ ਨਹੀਂ, ਕੋਈ ਨੀ। ਉੱਧਰ ਆ ਨਾ ਪੁੱਤਰ, ਇੱਥੇ ਵਿਚਕਾਰ ਖੜੇ ਆ, ਬੋਟ ਬੰਦ ਏ। ਉਹ ਹੱਥ ਨਾ ਲਾਈ, ਚੱਲ ਆ ਇੱਧਰ। ਘੁੰਮੀ ਕਰਨ ਆਇਆ ਅੱਜ ਜਾਬ, ਤੂੰ ਵੀ ਘੁੰਮੀ ਕਰਨ ਆਇਆ। ਉਹ ਕੋਲਾ ਨਹੀਂ, ਕੋਲਾ ਨਹੀਂ, ਕੋਲਾ ਨਹੀਂ, ਕੋਲੇ ਤੋਂ ਪਰੇ ਰੱਖੋ ਇਹਨਾਂ ਨੂੰ ਬਸ। ਜਾਬ ਉਹ ਵੇਖੋ ਕੋਜੀਆਂ, ਝਾ ਝਾ ਐਨਕਾਂ ਪਾਪੇ ਨਾ ਆਏ। ਹੋਰ ਬਾਬ ਨੂੰ ਫੜੀਏ, ਰਬਾਬ ਦੀ ਵੀਡੀਓ ਬਣਾਈਏ। ਬਾਬ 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 ਦੀ ਵੀਡੀਓ। ਓਏ
ਲੈ ਫੜਾ ਦੋ, ਮੇਰਾ ਵੱਡਾ ਬਾਪੂ ਵੀ ਹੈ।
ਉਹ ਜੀ ਦੇ ਵਿੱਚ
ਆਈ, ਚੱਲ ਬੰਦ ਕਰੀ।
ਲੈ ਲੈ ਲਾ ਲੈ।
ਬਾਬ ਓਏ
ਓਏ
ਤੂੰ ਕੁਛ ਕਰਦਾ ਨਹੀਂ। ਉਹ ਵੇ ਉਹ ਪਾਪਾ, ਉਹ ਵੇ ਉਧਰ ਪਾਪਾ,
ਰਬਾਬ
ਰਬਾਬ, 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 ਰਬਾਬ,
ਉਹ ਵੇ ਉਹ ਪਾਪਾ ਪਾਪਾ ਪਾਪਾ। ਕੀ ਕਰਦਾ ਕਿ ਪਾਪਾ ਕਰਦਾ ਕਿ ਡੈਡੀ ਕਰਦਾ ਹੈ? ਪਾਪਾ ਕਰਦਾ ਕਿ ਡੈਡੀ ਕਰਦਾ ਹੈ?
ਰਬਾਬ। ਨਹੀਂ, ਤੁਸੀਂ ਵਾਰ ਮਾਰਿਆ।
ਰਬਾਬ, ਓ ਬਾਬੂ, ਬਾਬੂ,
ਪਾਪਾ ਪਾਪਾ ਪਾਪਾ, ਉਹ ਵੇ, ਉਹ ਵੇ ਉਧਰ ਤੇ ਵੇਖ।
ਉਹਨੂੰ ਪਾਣੀ ਸੋਹਣਾ ਲੱਗਦਾ ਵਾ।
ਬਾਬੂ ਓਏ।
ਚਾ
ਇਹ ਤੇ ਲਾ ਦੇਣਾ।
ਚਾ ਬਾਬ ਬਾ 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 ਬਾ
ਪਾਣੀ ਕਿੰਨਾ, ਪਾਣੀ ਦਾ ਗੰਦਾ ਨਹੀਂ, ਹੱਥ ਲਾ ਕੇ ਦੇਣਾ।
ਹਾਂ, ਇਹ ਬੁੱਧੀ ਚੰਗੇ।
ਆ ਪਾ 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 ਪਾ।
ਹਾਂ,
ਚੱਲ ਹਾਂਜੀ ਜੀ, ਅਸੀਂ ਆ ਗਏ ਬੋਟ ਤੋਂ ਬਾਹਰ ਹੁਣ, ਤੇ ਬੋਟ ਤੋਂ ਬਾਹਰ ਆਉਣ ਤੋਂ ਬਾਅਦ ਹੁਣ ਅਸੀਂ ਇੱਕ ਹੋਰ ਸਾਈਡ ਹੈ ਇੱਧਰ Podersdorf am See, ਹੁਣ ਉੱਧਰ ਜਾਵਾਂਗੇ। ਤੇ ਹੁਣ ਆਪਾਂ ਚੱਲੇ ਹਾਂ ਉੱਥੇ। ਤੇ ਇੱਧਰ ਬਹੁਤ ਵਧੀਆ ਵਿਊ ਹੈ, ਉਹਦਾ ਵੀ ਨਾਂ ਪੋਡੋ ਬੀਚ ਜਿੱਦਾਂ ਕਹਿ ਦਿੰਦੇ ਹਾਂ ਉਹਨੂੰ ਆਪਾਂ। ਤੇ ਜਿੱਦਾਂ ਕਹਿ ਲਓ ਵੀ ਉਹ ਵੀ ਇੱਦਾਂ ਹੀ ਹੈ ਬੀਚ ਜਿਹਾ, ਘੁੰਮਣ ਫਿਰਨ ਨੂੰ ਬਹੁਤ ਵਧੀਆ, ਉੱਥੇ ਬੱਚਿਆਂ ਦੇ ਸ਼ਪੀਲ ਕਰਨ ਨੂੰ ਬਹੁਤ, ਬੱਚਿਆਂ ਦੇ ਖੇਡਣ ਨੂੰ ਬਹੁਤ ਵਧੀਆ ਆ, ਠੀਕ ਹੈ ਜੀ। ਤੇ ਉੱਥੇ ਜਿੱਦਾਂ ਜਿਹਨੇ ਗੋਲਫ ਸਿੱਖਣੀ ਹੋਵੇ ਉੱਥੇ ਉਹ ਗੋਲਫ ਵੀ ਸਿੱਖ ਸਕਦਾ ਆ। ਜਿੱਦਾਂ ਉਹਨਾਂ ਛੋਟੇ ਛੋਟੇ ਜਿਹੇ ਬਣਾਏ ਆ ਗੋਲਫ ਸਿੱਖਣ ਨੂੰ ਵੀ, ਮਤਲਬ ਗੋਲਫ ਦੀ ਤਰ੍ਹਾਂ ਨਹੀਂ ਹੈਗੇ, ਪਰ ਉਹ ਹੈ ਮਤਲਬ ਉੱਦਾਂ ਦੀ ਉਹ ਚੀਜ਼ ਹੈ ਇੱਕ ਛੋਟੀ ਜਿਹਨੇ ਸਿੱਖਣੀ ਹੋਵੇ, ਜਿੱਦਾਂ ਸਟਾਰਟਿੰਗ ਦੇ ਵਿੱਚ ਬੱਚੇ ਸਿੱਖ ਸਕਦੇ ਜਿੱਦਾਂ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਉੱਥੇ, ਆ ਜਾਓ ਜੀ, ਤੁਹਾਨੂੰ ਦਿਖਾਉਂਦੇ ਹਾਂ। ਸੀਗੇ ਆਪਾਂ ਆ ਨੋਇਸ Neusiedl am See, ਤੇ ਹੁਣ ਆਪਾਂ ਘੁੰਮ ਕੇ ਆ ਗਏ ਹਾਂ ਆ Podersdorf am See। ਹਾਂਜੀ, ਆਹ ਆ ਜੀ ਪੋਡੋ ਬੀਚ, ਜਿੱਦਾਂ ਕਿ ਹਰ ਇਹਨੂੰ ਕੁਛ ਵੀ ਕਹਿ ਸਕਦੇ, ਜਿੱਦਾਂ ਕਿ ਕੈਨੇਡਾ ਦੇ ਵਿੱਚ ਵੀ ਪੁਲ ਜਿਹਾ ਹੈ ਨਾ, ਤੇ ਸਾਈਡਾਂ 'ਤੇ ਬੀਚ ਜਿੱਥੇ ਫਿਲਮਾਂ ਪੰਜਾਬੀ ਆਪਣੀਆਂ ਹੁਣ ਤਕਰੀਬਨ ਬਹੁਤ ਸ਼ੂਟ ਹੁੰਦੀਆਂ ਆ। ਤੇ ਆਹ ਉਹ ਹੈ, ਠੀਕ ਹੈ ਜੀ। ਇੱਧਰ ਆ ਬੱਚਿਆਂ ਦੇ ਵੀ ਹੈ, ਬੱਚਿਆਂ ਦੀ ਪਾਰਕ ਆ, ਉਹ ਗੋਲਫ ਸਿੱਖਣ ਵਾਲਾ ਵੀ ਹੈਗਾ ਆ ਸਾਰਾ। ਤੇ ਬੱਚਿਆਂ ਦੇ ਮਾੜੀ ਮੋਟੀ ਜਿਹੜੇ ਛੋਟੇ ਬੱਚੇ ਸਵੀਮਿੰਗ ਕਰਨਾ ਚਾਹੁੰਦੇ ਹੋਣ ਜਾਂ ਸਿੱਖਣਾ ਚਾਹੁੰਦੇ ਹੋਣ, ਜਿੱਦਾਂ ਚਲੋ ਬੱਚੇ ਤਾਂ ਇੱਥੇ ਸਿੱਖੇ ਹੁੰਦੇ ਆ। ਤੇ ਆ ਇੱਧਰ ਘੁੰਮਣ ਫਿਰਨ ਨੂੰ ਜਾ ਸਕਦੇ ਆ ਆਪਾਂ ਬੀਚ ਦੇ ਨਾਲੋਂ ਨਾਲ। ਤੇ ਆਹ ਆ ਗਿਆ ਜੀ ਆਪਣਾ ਪੋਡੋ ਬੀਚ, ਠੀਕ ਹੈ ਜੀ। ਬਹੁਤ ਵਧੀਆ ਵਿਊ ਇਹਦਾ, ਇੱਥੇ ਆਪਾਂ ਸਵੀਮਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਇੱਥੇ ਬੋਟ ਛੋਟੀਆਂ ਆ, ਸ਼ਾਇਦ ਵੱਡੀਆਂ ਵੀ ਹੋਣ, ਸਾਨੂੰ ਪਤਾ ਨਹੀਂ ਹੈ। ਤੇ ਆਹ ਆ ਜੀ ਪੋਡੋ ਬੀਚ ਆ ਗਿਆ ਜੀ, ਬਹੁਤ ਸੋਹਣਾ ਵਿਊ ਹੈ, ਬਹੁਤ ਹੀ ਵਧੀਆ ਲੱਗ ਰਿਹਾ। ਆਹ ਆ ਉਹਦਾ ਸਾਰਾ ਵਿਊ, ਠੀਕ ਹੈ ਜੀ, ਬਹੁਤ ਹੀ ਸੋਹਣਾ ਆ, ਠੀਕ ਹੈ ਜੀ। ਤੁਸੀਂ ਆਓ, ਘੁੰਮੋ, ਦੇਖੋ, ਫਿਰ ਤੁਹਾਨੂੰ ਪਤਾ ਲੱਗੇ। ਤਕਰੀਬਨ ਸਾਰੇ ਆਏ ਆ, ਪਰ ਆਪਾਂ ਨੇ ਉਹਨਾਂ ਲਈ ਵੀਡੀਓ ਬਣਾਈ ਜਿਹੜੇ ਨਹੀਂ ਆਏ। ਤੇ ਬਹੁਤ ਹੀ ਵਧੀਆ ਆ, ਗਜਬ, ਬਹੁਤ ਹੀ ਸੋਹਣਾ ਆ। ਇਹ ਦੋ ਸਾਈਡ ਆ, ਜਿੱਧਰ ਆਪਾਂ ਗਏ ਸੀ ਉਹ ਦੂਸਰੀ ਸਾਈਡ ਸੀ, ਉਹ ਜੇ ਪਤਾ ਨਹੀਂ ਹੁਣ ਦੂਰ ਤੱਕ ਕੈਮਰਾ ਜਾਂਦਾ ਕਿ ਨਹੀਂ ਜਾਂਦਾ, ਇਹ ਉਸ ਸਾਈਡ ਸੀ। ਤੇ ਹੁਣ ਆਪਾਂ ਆਏ ਆ ਇਸ ਸਾਈਡ। ਤੇ ਇੱਥੋਂ ਬੋਟ ਲਾਏ ਜਾਂਦੇ ਆ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਦੇ। ਇਹ ਬੋਟ ਦੂਜੇ ਵੀ ਹੈ ਜਿਹੜੇ ਬੱਚਿਆਂ ਵਾਸਤੇ ਵੀ, ਉੱਤੋਂ ਦੀ ਆ ਪੌੜੀਆਂ ਜਿਹੀਆਂ ਚੜ੍ਹ ਕੇ ਤੇ ਵਿੱਚ ਬੱਚੇ ਜਿਨ੍ਹਾਂ ਨੂੰ ਤੈਰਨਾ ਆਉਂਦਾ ਉਹ ਵਿੱਚ ਸਵੀਮਿੰਗ ਕਰ ਸਕਦੇ ਆ। ਦੇਖੋ, ਛਾਲ ਮਾਰ ਸਕਦੇ ਆ। ਆਹ ਆ ਜੀ ਇੱਥੇ ਦੀ ਇਹਦੀ ਮੇਨ ਲੋਕੇਸ਼ਨ, ਸਨਸੈਟ ਬਾਰ, ਤੇ ਉਹ ਸ਼ਿਪ ਹੈ ਜਿੱਥੇ ਡਿਸਕੋ ਡਸਕੋ ਚੱਲਦਾ ਆ ਰਾਤ ਨੂੰ, ਜਿੱਦਾਂ ਬਹੁਤ ਜ਼ਿਆਦਾ ਇੱਥੇ ਜਸ਼ਨ ਹੁੰਦਾ ਆ, ਠੀਕ ਹੈ ਜੀ। ਰਾਤ ਦਾ ਵਿਊ ਵੀ ਇਹਦਾ ਕੁਛ ਵੱਖਰਾ ਹੀ ਹੈ, ਠੀਕ ਹੈ ਜੀ। ਆਹ ਜਿਹੜੀ ਚੀਜ਼ ਹੈ ਜਿੱਥੇ ਮੈਂ ਕਹਿੰਦਾ ਸੀ ਅਕਸ਼ੇ ਕੁਮਾਰ ਦੀ ਫਿਲਮ ਤਾਂ ਨਹੀਂ ਬਣੀ, ਪਰ ਉਹ ਨਹੀਂ, ਇਹ ਚੀਜ਼ ਨਹੀਂ ਹੈਗੀ। ਤੇ ਹੁਣ ਆਪਾਂ ਚੱਲੇ ਵਾਪਸ ਇੱਥੋਂ। ਤੇ ਆਹ ਆ ਇੱਥੇ ਦਾ ਸਾਰਾ ਸੀ ਤੇ ਜਿਹਨੂੰ ਦਰਿਆ ਬਹੁਤ ਵੱਡਾ ਕਿਹਾ ਜਾ ਸਕਦਾ ਹੈ। ਤੁਸੀਂ ਆਪ ਹੀ ਹਿਸਾਬ ਲਾ ਲਓ 320 ਕਿਲੋਮੀਟਰ ਹੈ ਤੇ ਕਿੰਨਾ ਹੋਏਗਾ, ਬਹੁਤ ਹੀ ਜ਼ਿਆਦਾ ਹੈ ਨਾ 320 ਕਿਲੋਮੀਟਰ। ਆਪਾਂ ਉਹ ਕਿੱਥੇ ਦੂਸਰੀ ਸਾਈਡ ਹੀ ਦੇਖਦਾ ਵੀ ਨਹੀਂ ਹੋਣਾ ਮੈਨੂੰ ਲੱਗਦਾ, ਜਿੱਥੇ ਉਹ ਪੱਖੇ ਚੱਲ ਰਹੇ ਆ, ਬਹੁਤ ਦੂਰ ਹੋ ਜਾਂਦਾ ਆ। ਹਾਂਜੀ, ਇਹ ਸੀ ਮੇਰਾ ਅੱਜ ਦਾ vlog, ਠੀਕ ਹੈ ਜੀ। ਜਿਹੜਾ ਵੀ ਮੇਰੇ vlog ਨੂੰ ਵੇਖੇ, ਦੇਖੇ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੇ। ਓਕੇ ਜੀ, ਬਾਏ, ਮਿਲਦੇ ਹਾਂ ਹੁਣ ਕਿਸੇ ਆਪਾਂ ਨੈਕਸਟ vlog 'ਚ।